ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। teeyan trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਓ ਪੰਜਾਬੀ ਸਿੱਖੀਏ ਲੜੀ ਵਿੱਚ ਅੱਜ ਫੇਰ ਦੁਬਾਰਾ ਤੋਂ ਗੱਲ punjabi varnmala ਦੀ। ਅੱਜ ਆਪਾਂ ਗੱਲ ਕਰਾਂਗੇ punjabi varnmala ਦੇ ਉਹਨਾਂ ਦੋ ਅੱਖਰਾਂ ਦੀ ਜਿਨ੍ਹਾਂ ਨੂੰ ਜ਼ਿਆਦਾਤਰ ਖਾਲੀ ਕਹਿ ਕੇ ਨਿਵਾਜਿਆ ਜਾਂਦਾ ਹੈ। ਉਹਨਾਂ ਬਾਰੇ ਗੱਲ ਕਰਨੀ ਇਸ ਕਰਕੇ ਵੀ ਜ਼ਰੂਰੀ ਹੋ ਗਈ ਹੈ ਕਿਉਂਕਿ ਜੇ ਅੱਜ ਅਸੀਂ ਉਹਨਾਂ ਨੂੰ ਖਾਲੀ ਕਹਿੰਦੇ ਹਾਂ ਤਾਂ ਕੱਲ੍ਹ ਨੂੰ ਉਹਨਾਂ ਨੂੰ ਵਰਣਮਾਲਾ ਵਿੱਚੋਂ ਕੱਢਣ ਲਈ ਵੀ ਅਸੀਂ ਬਹੁਤਾ ਸਮਾਂ ਨਹੀਂ ਲਾਵਾਂਗੇ। ਇਹ ਦੋਵੇਂ ਅੱਖਰ ਉਹ ਹਨ ਜਿਹੜੇ ਬੱਚਿਆਂ ਨੂੰ ਬਹੁਤ ਉਲਝਾਉਂਦੇ ਹਨ। ਇਹ ਹਨ ਕਵਰਗ ਟੋਲੀ ਅਤੇ ਚਵਰਗ ਟੋਲੀ ਦੇ ਅਖੀਰਲੇ ਅੱਖਰ ਙੰਙਾ ਤੇ ਞਈਆਂ। ਭਾਵੇਂ ਅੱਜ ਅਸੀਂ ਇਹਨਾਂ ਦੀ ਵਰਤੋਂ ਘੱਟ ਕਰ ਦਿੱਤੀ ਹੈ, ਪਰ ਅਸੀਂ ਇਹਨਾਂ ਦੀ ਹੋਂਦ ਤੋਂ ਮੁਨਕਰ ਨਹੀਂ ਹੋ ਸਕਦੇ। punjabi boli ਦੇ ਜਾਣਕਾਰ ਅਤੇ ਗੁਰਬਾਣੀ ਨੂੰ ਵਿਚਾਰਨ ਵਾਲੇ ਇਸ ਗੱਲ ਤੋਂ ਭਲੀ ਭਾਂਤ ਜਾਣੂ ਹਨ ਕਿ ਇਹ ਦੋਵੇਂ ਅੱਖਰ ਕਿਸੇ ਵੀ ਸ਼ਬਦ ਦੀ ਸ਼ੁਰੂਆਤ ਵੀ ਕਰਦੇ ਹਨ, ਉਸ ਦੇ ਮੱਧ ਵਿੱਚ ਵੀ ਆਉਂਦੇ ਹਨ ਅਤੇ ਉਸ ਦਾ ਅੰਤ ਵੀ ਕਰਦੇ ਹਨ। ਤਾਂ ਅੱਜ ਆਪਾਂ ਗੱਲ ਕਰਾਂਗੇ ਕਿਵੇਂ ਆਪਾਂ ਇਹਨਾਂ ਦੋਵੇਂ ਅੱਖਰਾਂ ਨੂੰ ਉਚਾਰਨਾ ਹੈ ਅਤੇ ਵੱਖ-ਵੱਖ ਉਦਾਹਰਨਾਂ ਵਿੱਚ ਇਹਨਾਂ ਨੂੰ ਕਿੱਥੇ-ਕਿੱਥੇ ਵਰਤਿਆ ਜਾਂਦਾ ਹੈ। ਤਾਂ ਚਲੋ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਪਹਿਲੇ ਅੱਖਰ ਤੋਂ, ਉਹ ਹੈ ਙੰਙਾ। ਙੰਙਾ ਇੱਕ ਅਨੁਨਾਸਕ ਅੱਖਰ ਹੈ, ਭਾਵ ਇਹਨੂੰ ਬੋਲਣ ਵੇਲੇ ਆਵਾਜ਼ ਨੱਕ ਵਿੱਚੋਂ ਨਿਕਲੇਗੀ। ਤਾਂ ਇਹਨੂੰ ਬੋਲਿਆ ਜਾਂਦਾ ਹੈ ਙੰਙਾ। ਮੇਰੇ ਨਾਲ ਇਹਨੂੰ ਦੁਹਰਾਓ, ਙੰਙਾ, ਙੰਙਾ। ਜਦੋਂ ਇਹ ਸ਼ਬਦ ਦੀ ਸ਼ੁਰੂਆਤ ਕਰਦਾ ਹੈ ਤਾਂ ਇਸ ਦੇ ਨਾਲ ਬਣਦਾ ਹੈ ਗਿਆਨ, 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 ਜਿਹਨੂੰ ਕਿ ਅੱਜ ਕੱਲ੍ਹ ਆਪਾਂ ਗਿਆਨ ਕਹਿਣ ਲੱਗ ਗਏ ਹਾਂ। ਨਾ ਇਹ ਗੱਗਾ ਹੈ, ਨਾ ਹੈ ਘੱਗਾ, ਇਹ ਹੈ ਙੰਙਾ, ਤਾਂ ਗਿਆਨ। ਜਦੋਂ ਇਹਦੀ ਵਰਤੋਂ ਸ਼ਬਦ ਦੇ ਵਿਚਕਾਰ ਹੁੰਦੀ ਹੈ ਤਾਂ ਇਹ ਬਣਦਾ ਹੈ ਰੰਗਣ, ਰੰਗਣ, ਜਿਹਨੂੰ ਕਿ ਅੱਜ ਕੱਲ੍ਹ ਅਸੀਂ ਰੰਗਣ ਹੀ ਕਹਿਣਾ ਸ਼ੁਰੂ ਕਰ ਦਿੱਤਾ ਹੈ, ਤਾਂ ਇਹ ਹੈ ਰੰਗਣ। ਜਦੋਂ ਙੰਙੇ ਦੀ ਵਰਤੋਂ ਸ਼ਬਦ ਦੇ ਅਖੀਰ ਵਿੱਚ ਹੁੰਦੀ ਹੈ ਤਾਂ ਉਦਾਹਰਣ ਹੁੰਦਾ ਹੈ ਕੰਘਾ, ਕੰਘਾ। ਨਾ ਇਹ ਕੰਘਾ ਹੈ, ਨਾ ਇਹ ਕੰਘਾ ਹੈ, ਇਹ ਹੈ ਕੰਘਾ, ਕੰਘਾ। ਜਿਵੇਂ ਆਪਾਂ ਸ਼ੁਰੂਆਤ ਵਿੱਚ ਸ਼ਬਦ ਦੀ ਉਦਾਹਰਣ ਵੇਖੀ ਸੀ, ਉਸੇ ਤਰ੍ਹਾਂ ਹੀ ਬਣਦਾ ਹੈ ਗਿਆਨੀ, ਗਿਆਨੀ, ਗਿਆਤਾ, ਗਿਆਤਾ। ਦੂਸਰਾ ਅੱਖਰ ਹੈ ਞਈਆਂ। ਙੰਙੇ ਵਾਂਗੂ ਞਈਆਂ ਵੀ ਅਨੁਨਾਸਕ ਅੱਖਰ ਹੈ। ਇਸ ਦਾ ਉਚਾਰਨ ਹੁੰਦਾ ਹੈ ਞਈਆਂ, ਞਈਆਂ। ਇਹ ਨਈਆਂ ਨਹੀਂ ਹੈ, ਜਿਹੜੇ ਬਹੁਤ ਸਾਰੇ ਜਾਂ ਤਾਂ ਲੋਕੀ ਉਹਨੂੰ ਖਾਲੀ ਦੱਸ ਦਿੰਦੇ ਨੇ ਜਾਂ ਫਿਰ ਨਈਆਂ ਦੱਸ ਦਿੰਦੇ ਨੇ। ਇਹ ਹੁੰਦਾ ਹੈ ਞਈਆਂ। ਇਸ ਦੀ ਉਦਾਹਰਨ ਹੈ ਵਈਆਂ, ਵਈਆਂ। ਵਈਆਂ ਦਾ ਮਤਲਬ ਹੁੰਦਾ ਹੈ ਜਾਵਾਂ। ਇਹ ਸ਼ਬਦ ਤੁਹਾਨੂੰ ਗੁਰਬਾਣੀ ਵਿੱਚ ਬਹੁਤ ਵਾਰੀ ਮਿਲੇਗਾ, ਵਈਆਂ। ਇਸੇ ਤਰ੍ਹਾਂ ਅਗਲਾ ਸ਼ਬਦ ਹੈ ਅਯਾਣਾ, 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 ਭਾਵ ਨਾ ਸਮਝ।
ਅਗਲਾ ਸ਼ਬਦ ਹੈ ਜੰਝ, ਜੰਝ। ਅਸੀਂ ਜੰਜ, ਜੰਨ ਤੇ ਅੱਜ ਕੱਲ੍ਹ ਅਸੀਂ ਸੌਖਾ ਜਿਹਾ ਬਰਾਤ ਵਰਤਣ ਲੱਗ ਪਏ ਹਾਂ, ਪਰ ਸ਼ਬਦ ਹੁੰਦਾ ਹੈ ਜੰਝ, ਜੰਝ। ਅਗਲੀ ਉਦਾਹਰਣ ਹੈ ਇੰਜਣ, ਇੰਜਣ। ਨਾ ਇਹ ਇੰਜਣ ਹੁੰਦਾ ਹੈ ਤੇ ਨਾ ਹੀ ਇੰਚਣ ਹੁੰਦਾ ਹੈ, ਇਹ ਹੁੰਦਾ ਹੈ ਇੰਜਣ, ਇੰਜਣ। ਅਗਲਾ ਸ਼ਬਦ ਹੈ ਵੰਜਣ, ਵੰਜਣ। ਇਸ ਸ਼ਬਦ ਦਾ ਸਰੋਤ ਵੀ ਗੁਰਬਾਣੀ ਹੀ ਹੈ। ਇਸ ਦਾ ਮਤਲਬ ਹੁੰਦਾ ਹੈ ਜਾਂਦੀਆਂ, ਤਾਂ ਇਹ ਸ਼ਬਦ ਹੈ ਵੰਜਣ, ਵੰਜਣ। ਅਗਲਾ ਸ਼ਬਦ ਹੈ ਸਿਆਤਾ, ਸਿਆਤਾ। ਕਈ ਵਾਰੀ ਆਪਾਂ ਪੁੱਛਦੇ ਹਾਂ ਮੈਨੂੰ ਪਛਾਣਿਆ ਜਾਂ ਮੈਨੂੰ ਸਿਆਣਿਆ, ਤਾਂ ਸਿਆਣਿਆ ਮਤਲਬ ਹੁੰਦਾ ਹੈ ਸਿਆਤਾ, ਸਿਆਤਾ। ਤਾਂ ਇਹ ਸੀ ਅੱਜ ਦੀ ਵੀਡੀਓ ਵਿੱਚ। ਮੈਨੂੰ ਉਮੀਦ ਹੈ ਕਿ ਙੰਙੇ ਅਤੇ ਞਿੱਞੇ ਨੂੰ ਲੈ ਕੇ ਤੁਹਾਡੇ ਮਨ ਵਿੱਚ ਜੇ ਕੋਈ ਸ਼ੰਕੇ ਹੋਣਗੇ ਤਾਂ ਉਹ ਕੁਝ ਹੱਦ ਤੱਕ ਦੂਰ ਹੋਏ ਹੋਣਗੇ। ਜੇ ਤੁਹਾਡੇ ਮਨ ਵਿੱਚ ਕਿਸੇ ਹੋਰ ਤਰ੍ਹਾਂ ਦਾ punjabi boli ਨੂੰ ਲੈ ਕੇ ਕੋਈ ਸ਼ੰਕਾ ਜਾਂ ਕੋਈ ਸੁਝਾਅ ਹੈ ਤਾਂ ਮੈਨੂੰ ਕਮੈਂਟ ਬਾਕਸ ਵਿੱਚ ਲਿਖਣਾ ਨਾ ਭੁੱਲਣਾ। ਤੇ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਯੂਟਿਊਬ ਚੈਨਲ ਦੇ ਦਰਸ਼ਕ ਗੁਰਵਿੰਦਰ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਮੈਨੂੰ ਇਸ ਵੀਡੀਓ ਨੂੰ ਬਣਾਉਣ ਦਾ ਸੁਝਾਅ ਦਿੱਤਾ। ਤੇ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਜੇ ਇਹ ਵੀਡੀਓ ਪਸੰਦ ਆਈ ਹੈ ਤੇ ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।